ਜਵਾਈ ਨੇ ਕਰ ਲਈਆਂ ਆਪਦੇ ਸਹੁਰਿਆਂ ਦੀਆਂ ਮੱਝਾਂ ਚੋਰੀ। ਆਪਣੇ ਦੋਨੇ ਛੜੇ ਚਾਚਿਆਂ ਨੂੰ ਜ਼ਿਮੀਂਦਾਰਾਂ ਦੇ ਨਾਲ ਸੀਰੀ ਰਖਵਾ ਦਿੱਤਾ ਤੇ ਉਹਨਾਂ ਦੀ ਸਾਰੀ ਤਨਖਾਹ ਆਪ ਖਾ ਜਾਇਆ ਕਰੇ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਸੱਚੀ ਕਹਾਣੀ ਲੈ ਕੇ। ਇਹ ਇੱਕ ਇਹੋ ਜਿਹੇ ਬੰਦੇ ਦੀ ਕਹਾਣੀ ਆ ਜਿਹਦੇ ਲਈ ਪੈਸੇ ਤੋਂ ਵੱਧ ਕੇ ਨਾ ਤਾਂ ਕੋਈ ਰਿਸ਼ਤਾ ਸੀ ਤੇ ਨਾ ਹੀ ਕੋਈ ਦੁਨੀਆ ਤੇ ਹੋਰ ਚੀਜ਼ ਸੀਗੀ। ਉਸ ਬੰਦੇ ਦੇ ਦਿਮਾਗ 'ਚ 24 ਘੰਟੇ ਇੱਕੋ ਗੱਲ ਚੱਲਦੀ ਸੀ, ਪੈਸਾ, ਪੈਸਾ, ਪੈਸਾ। ਉਹ ਬੰਦਾ ਪੈਸਾ ਕਮਾਉਣ ਲਈ ਇੰਨੇ ਕੁ ਪੁੱਠੇ ਢੰਗ ਅਪਣਾਉਂਦਾ ਰਿਹਾ ਆਪਦੀ ਜ਼ਿੰਦਗੀ ਦੇ ਵਿੱਚ, ਜੋ ਕਿ ਇੱਕ ਆਮ ਬੰਦਾ ਸੋਚ ਵੀ ਨਹੀਂ ਸਕਦਾ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਮੁੰਡਾ ਸੀ, ਇਹਦੇ ਫਾਦਰ ਸਾਹਿਬ ਹੋਰੀਂ ਤਿੰਨ ਭਰਾ ਸਨ। ਇਹਦਾ ਜਿਹੜਾ ਪਿਓ ਸੀਗਾ, ਉਹ ਵੱਡਾ ਸੀ ਤੇ ਦੋ ਇਹਦੇ ਛੋਟੇ ਚਾਚੇ ਸਨ। ਜਿਹੜੇ ਇਸ ਮੁੰਡੇ ਦੇ ਚਾਚੇ ਸਨ, ਉਹ ਵਿਚਾਰੇ ਭਲੇ ਮਾਣਸ, ਜਮਾਂ ਸ਼ਰੀਫ ਜੇ ਕਹਿ ਲਓ ਜਾਂ ਸਿੱਧਰੇ ਕਹਿ ਲਓ ਜਾਂ ਭੋਲੇ ਕਹਿ ਲਓ। ਉਂਝ ਕਮਲੇ ਨਹੀਂ ਸਨ, ਉਂਝ ਭੋਲੇ ਸਨ, ਸਿੱਧਰੇ ਸਨ, ਘਰ ਦਾ ਕੰਮ ਕਾਰ ਸਾਰਾ, ਜ਼ਿਮੀਂਦਾਰਾਂ ਦਾ ਕੰਮ ਕਾਰ A to Z ਸਾਰਾ ਜਾਣਦੇ ਸਨ। ਚਲੋ ਜੀ, ਜਦੋਂ ਇਹਦੇ ਪਿਓ ਦਾ ਵਿਆਹ ਹੋ ਗਿਆ, ਪਿਓ ਦਾ ਵਿਆਹ ਹੋਣ ਤੋਂ ਬਾਅਦ ਪਿਓ ਦੇ ਦਿਲ 'ਚ ਬੇਈਮਾਨੀ ਆ ਗਈ ਕਿ ਹੁਣ ਜਿਹੜੇ ਮੇਰੇ ਦੋ ਛੋਟੇ ਭਰਾ ਨੇ, ਉਹ ਤਾਂ ਹੈਗੇ ਨੇ ਸਿੱਧਰੇ, ਤੇ ਜੇ ਇਹਨਾਂ ਦਾ ਵਿਆਹ ਹੋ ਗਿਆ ਤਾਂ ਜਿਹੜੀ 4.5 ਕਿੱਲੇ ਜ਼ਮੀਨ ਆ, ਇਹ ਤਿੰਨ ਹਿੱਸਿਆਂ 'ਚ ਵੰਡੀ ਜਾਊਗੀ, ਡੇਢ ਡੇਢ ਕਿੱਲਾ ਆਊਗਾ, ਪੱਲੇ ਕੱਖ ਵੀ ਨਹੀਂ ਪੈਣਾ। ਚਲੋ ਜੀ, ਉਸ ਤੋਂ ਬਾਅਦ ਉਸ ਬੰਦੇ ਨੇ ਇਹ ਸੋਚਿਆ ਕਿ ਇਹ ਸਿੱਧਰੇ ਹੈਗੇ ਆ, ਭੋਲੇ ਹੈਗੇ, ਇਹਨਾਂ ਨੇ ਕਿਹੜਾ ਬੋਲਣਾ। ਤਾਂ ਉਸ ਮਾਂ ਦੇ ਪੁੱਤ ਨੇ ਦੋਵੇਂ ਭਰਾਵਾਂ ਦਾ ਵਿਆਹ ਨਹੀਂ ਹੋਣ ਦਿੱਤਾ, ਦੋਵੇਂ ਵਿਚਾਰੇ ਛੜੇ ਰਹਿ ਗਏ। ਚਲੋ ਜੀ, ਇਹਦੇ ਪਿਓ ਨੇ ਚਿੱਟੇ ਕੱਪੜੇ ਪਾ ਕੇ ਕਦੇ ਕਿੱਧਰ ਨੂੰ ਲੰਘ ਜਾਇਆ ਕਰਨਾ, ਕਦੇ ਕਿੱਧਰ ਨੂੰ ਲੰਘ ਜਾਇਆ ਕਰਨਾ, ਕਦੇ ਮੋਟਰ ਤੇ ਮੀਟ ਬਣਾਉਣਾ, ਕਦੇ ਪੈਗ ਸ਼ੈਗ ਲਾਉਣੇ, ਸਾਰਾ ਦਿਨ ਵਿਹਲੇ ਤੁਰਿਆ ਫਿਰਿਆ ਕਰੇ। ਜਿਹੜੇ ਹੁਣ ਵਿਚਾਰੇ ਦੋਵੇਂ ਛੜੇ ਸਨ, ਇੱਕ ਨੇ ਪੱਠੇ ਵੱਢ ਲਿਆਇਆ ਕਰਨੇ, ਇੱਕ ਨੇ ਗੋਹਾ ਸਿੱਟਿਆ ਕਰਨਾ, ਕਦੇ ਬੰਨੇ ਛਾਂਗ ਲਓ, ਕਦੇ ਕਣਕ ਨੂੰ ਪਾਣੀ ਲਾ ਲਓ, ਕਦੇ ਖਾਦ ਪਾ ਲਓ। ਤਾਂ ਜਿਹੜੀ 4.5 ਕਿੱਲੇ ਜ਼ਮੀਨ ਸੀ, ਜਿਹੜੀਆਂ ਚਾਰ ਪੰਜ ਇਹਨਾਂ ਦੇ ਘਰੇ ਮੱਝਾਂ ਸਨ, ਉਹ ਵਿਚਾਰੇ ਦੋਵੇਂ ਛੜੇ ਸਾਂਭਦੇ ਸਨ, ਕਿਉਂਕਿ ਇਹਨੂੰ ਮੁਫਤ ਦੇ ਸੀਰੀ ਮਿਲੇ ਹੋਏ ਸਨ। ਉਸ ਤੋਂ ਬਾਅਦ ਚਲੋ ਜੀ, ਇਸ ਮੁੰਡੇ ਦਾ ਜਨਮ ਹੁੰਦਾ। ਜਦੋਂ ਇਹ ਮੁੰਡਾ 17-18 ਸਾਲਾਂ ਦਾ ਹੁੰਦਾ, ਇਹ 10 ਕੁ ਕਲਾਸਾਂ ਪੜ੍ਹ ਕੇ ਪੜ੍ਹਨੋਂ ਹਟ ਜਾਂਦਾ। ਵੈਸੇ ਇਹ ਚੁਸਤ ਚਲਾਕ ਬਹੁਤ ਹੁੰਦਾ। ਜਦੋਂ ਇਹ ਪੜ੍ਹਨੋਂ ਹਟ ਜਾਂਦਾ, ਉਸ ਤੋਂ ਬਾਅਦ ਇਹ ਦੋਧੀ ਦਾ ਕੰਮ ਸ਼ੁਰੂ ਕਰ ਲੈਂਦਾ, ਘਰ ਘਰ ਜਾ ਕੇ ਦੁੱਧ ਚੱਕਣਾ ਸ਼ੁਰੂ ਕਰ ਲੈਂਦਾ। ਤੇ ਜਦੋਂ ਦੁੱਧ ਚੱਕਦੇ ਨੂੰ 6 ਕੁ ਮਹੀਨੇ ਹੋ ਜਾਂਦੇ ਆ, ਉਸ ਤੋਂ ਬਾਅਦ ਇਹ ਨਾਲ ਪ੍ਰਾਪਰਟੀ ਦਾ ਕੰਮ ਵੀ ਸ਼ੁਰੂ ਕਰ ਲੈਂਦਾ, ਕਿਉਂਕਿ ਦੋਧੀ ਸੀ, ਘਰ ਘਰ ਜਾਂਦਾ ਸੀਗਾ, ਕਿਸੇ ਦੀਆਂ ਦੋ ਕਨਾਲਾਂ ਵਕਾਤੀਆਂ, ਕਿਸੇ ਦਾ ਕਿੱਲਾ ਵਕਾਤਾ, ਕਿਸੇ ਦਾ ਅੱਧਾ ਕਿੱਲਾ ਵਕਾਤਾ, ਐਂ ਕਰਕੇ ਇਹਦਾ ਛੋਟਾ ਮੋਟਾ ਨਾਲ ਪ੍ਰਾਪਰਟੀ ਦਾ ਕੰਮ ਚੱਲੀ ਜਾਂਦਾ ਸੀਗਾ। ਹੁਣ ਇਹ ਨਾਲ ਦੇ ਪਿੰਡ 'ਚ ਵੀ ਦੁੱਧ ਚੱਕਦਾ ਹੁੰਦਾ ਸੀਗਾ। ਉਸ ਪਿੰਡ ਦੇ ਵਿੱਚ ਇੱਕ ਔਰਤ ਸੀਗੀ 35-36 ਸਾਲ ਦੀ, ਦੋ ਉਹਦੇ ਜਵਾਕ ਸਨ, ਘਰ ਵਾਲਾ ਉਹਦਾ ਮਰਿਆ ਹੋਇਆ ਸੀ, 4-5 ਕਿੱਲੇ ਉਹਦੇ ਕੋਲ ਜ਼ਮੀਨ ਸੀਗੀ। ਚਲੋ ਜੀ, ਇਹ ਉਹਨਾਂ ਦੇ ਘਰੋਂ ਵੀ ਦੁੱਧ ਚੱਕਦਾ ਹੁੰਦਾ ਸੀਗਾ। ਇਹਦੀ ਉਸ ਔਰਤ ਦੇ ਨਾਲ ਗੱਲਬਾਤ ਹੋ ਜਾਂਦੀ ਹੈ, ਟਾਂਕਾ ਫਿੱਟ ਹੋ ਜਾਂਦਾ। ਹੁਣ ਇਹਦੇ ਦਿਮਾਗ 'ਚ ਇੱਕੋ ਗੱਲ ਸੀ ਵੀ ਇਹ ਔਰਤ ਇਕੱਲੀ ਹੈ ਤਾਂ ਘਰ ਵਾਲਾ ਮਰਿਆ, ਜਵਾਕ ਇਹਦੇ ਛੋਟੇ ਆ, ਵੀ 4-5 ਕਿੱਲੇ ਜ਼ਮੀਨ ਆ, ਵੀ ਕਿਸੇ ਨਾ ਕਿਸੇ ਤਰੀਕੇ ਇਹਦੇ ਕੋਲੋਂ ਪੈਸੇ ਖਾਈਏ।
ਚਲੋ ਜੀ, ਇਹਨੇ ਉਹਦੇ ਨਾਲ ਮਿੱਠੇ ਪਿਆਰੇ ਹੋਣਾ ਸ਼ੁਰੂ ਕਰਤਾ, ਕਸਮਾਂ ਵਾਅਦੇ ਕਰਨੇ ਸ਼ੁਰੂ ਕਰਤੇ, ਉਹਨੂੰ ਘੁਮਾਉਣਾ ਫਿਰਾਉਣਾ ਸ਼ੁਰੂ ਕਰਤਾ। ਇਸ ਪਤੰਦਰ ਨੇ ਉਹਦੇ ਪੈਸਿਆਂ ਤੇ ਉਹਨੂੰ ਘੁਮਾਇਆ ਕਰਨਾ, ਨਹੀਂ ਤੇ ਬਾਹਲੇ ਬੰਦਿਆਂ ਨੇ ਔਰਤਾਂ ਨੂੰ ਪੈਸੇ ਖਵਾ ਖਵਾ ਕੇ ਆਪਦੇ ਘਰ ਉਜਾੜ ਲਏ, ਪਰ ਇਸ ਬੰਦੇ ਨੇ ਪੱਲਿਓਂ ਕਦੇ ਇੱਕ ਰੁਪਈਆ ਨਹੀਂ ਸੀ ਲਾਇਆ। ਉਸ ਔਰਤ ਨੂੰ ਪਿਆਰ ਦੇ ਜਾਲ 'ਚ ਇਹਨੇ ਇਹੋ ਜਿਹਾ ਫਸਾਇਆ ਹੋਇਆ ਸੀਗਾ ਕਿ ਉਹ ਇਹਦੇ ਪਿੱਛੇ ਜਾਨ ਦੇਣ ਤੱਕ ਜਾਂਦੀ ਸੀਗੀ। ਹੁਣ ਇਹਨੂੰ ਪਤਾ ਸੀਗਾ ਕਿ ਉਹ ਮੇਰੇ ਦੇ ਪਿੱਛੇ ਜਾਨ ਦੇਣ ਤੱਕ ਜਾਂਦੀ ਆ, ਮੇਰੀ ਉਹ ਗੱਲ ਨਹੀਂ ਮੋੜ ਸਕਦੀ। ਹੁਣ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀ, ਇਹਨੂੰ ਚਸਕਾ ਪਿਆ ਸੀ ਦਲਾਲੀ ਦਾ। ਤਾਂ ਉਸ ਤੋਂ ਬਾਅਦ ਇਸ ਬੰਦੇ ਨੇ ਉਸ ਔਰਤ ਦਾ ਬ੍ਰੇਨ ਵਾਸ਼ ਕੀਤਾ। ਇਹ ਉਹਨੂੰ ਕਹਿੰਦਾ ਵੀ ਤੇਰੇ ਕੋਲੇ 4-5 ਕਿੱਲੇ ਜ਼ਮੀਨ ਆ, ਤੂੰ ਐਂ ਕਰ ਵੀ ਆਹ ਜ਼ਮੀਨ ਵੇਚ ਦੇ ਤੇ ਮੈਂ ਤੈਨੂੰ ਕਿਸੇ ਹੋਰ ਪਿੰਡ ਦੇ ਵਿੱਚ ਜ਼ਮੀਨ ਲੈ ਕੇ ਦਊਂਗਾ, ਉੱਥੇ ਸਸਤੀ ਜ਼ਮੀਨ ਬਣੂਗੀ, 7-8 ਕਿੱਲੇ ਤੇਰੀ ਜ਼ਮੀਨ ਬਣ ਜੂਗੀ, ਤੇਰੇ ਜਵਾਕ ਐਸ਼ ਕਰਨਗੇ। ਚਲੋ ਜੀ, ਉਹ ਔਰਤ ਹੁਣ ਇਹਦੇ ਪਿੱਛੇ ਤਾਂ ਲੱਗੀ ਹੋਈ ਸੀ ਕਿਉਂਕਿ ਇਹਦੇ ਨਾਲ ਗੱਲਬਾਤ ਸੀਗੀ। ਚਲੋ ਜੀ, ਉਹ ਕਹਿੰਦੀ ਵੀ ਠੀਕ ਆ, ਤੂੰ ਜ਼ਮੀਨ ਵੇਚ ਦੇ। ਚਲੋ ਜੀ, ਇਹਨੇ ਉਹਨਾਂ ਟਾਈਮਾਂ ਦੇ ਵਿੱਚ 10-12 ਲੱਖ ਜ਼ਮੀਨ ਦਾ ਰੇਟ ਹੈਗਾ ਸੀਗਾ, ਇਹਨੇ ਉਸ ਔਰਤ ਦੀ 11-12 ਲੱਖ ਨੂੰ ਜ਼ਮੀਨ ਵਿਕਾਤੀ। ਉਸ ਤੋਂ ਬਾਅਦ ਇਸ ਮਾਂ ਦੇ ਪੁੱਤ ਨੇ ਕੀ ਕੀਤਾ, ਉਸ ਔਰਤ ਨੂੰ ਕਿਸੇ ਹੋਰ ਇਲਾਕੇ ਦੇ ਵਿੱਚ ਜਮਾਂ ਬਰਾਨੀ ਜ਼ਮੀਨ ਲੈ ਦਿੱਤੀ, ਜਿਹੜੀ ਕਿ ਬਹੁਤ ਸਸਤੀ ਸੀਗੀ। 12 ਕੁ ਲੱਖ ਨੂੰ ਜ਼ਮੀਨ ਵੇਚ ਕੇ ਇਹਨੇ ਉਹਨੂੰ 5 ਕੁ ਲੱਖ ਵਾਲੀ ਜ਼ਮੀਨ ਲੈ ਦਿੱਤੀ ਤੇ ਕਿੱਲੇ ਪਿੱਛੋਂ 3-4 ਲੱਖ ਰੁਪਈਆ ਆਪ ਖਾ ਗਿਆ। ਚਲੋ ਜੀ, ਜਦੋਂ ਉਸ ਔਰਤ ਨੂੰ ਬਾਅਦ ਚ ਪਤਾ ਲੱਗਿਆ ਕਿ ਇਹ ਤਾਂ ਬਰਾਨੀ ਜ਼ਮੀਨ ਲੈ ਲਈ, ਵੀ ਇਸ ਜ਼ਮੀਨ ਤਾਂ ਹੁੰਦਾ ਹੀ ਕੱਖ ਨਹੀਂਗਾ। ਚਲੋ ਜੀ, ਬਾਅਦ ਤੂੰ ਤੂੰ ਮੈਂ ਮੈਂ ਹੋਣ ਲੱਗ ਗਈ, ਇਹ ਪਿੱਛੇ ਹਟ ਗਿਆ, ਕਿਉਂਕਿ ਇਹਨੇ ਕਿਸੇ ਹੋਰ ਇਲਾਕੇ ਦੇ ਵਿੱਚ ਇਹਨੂੰ ਜ਼ਮੀਨ ਲੈ ਦਿੱਤੀ, ਇਹਦਾ ਖਹਿੜਾ ਛੁੱਟ ਗਿਆ, ਨਾਲੇ ਉਹਦੇ ਕੋਲੋਂ ਪੈਸੇ ਖਾ ਗਿਆ। ਚਲੋ ਜੀ, ਉਹ ਔਰਤ ਦੋ ਚਾਰ ਉਹਨੇ ਗੇੜੇ ਮਾਰੇ, ਬੰਦੇ ਬੁੰਦੇ ਨਾਲ ਲੈ ਕੇ, ਪੰਚਾਇਤਾਂ ਪੰਚੂਤਾਂ ਹੋਈਆਂ, ਥਾਣੇ ਠੂਣੇ ਹੋਏ, ਕੱਖ ਨਹੀਂ ਨਿਬੜਿਆ। ਤੁਹਾਨੂੰ ਪਤਾ ਕਿ ਇਹੋ ਜਿਹੀ ਗੱਲਾਂ 'ਚ ਕੀ ਨਿਬੜਦਾ ਹੁੰਦਾ। ਚਲੋ ਜੀ, ਉਸ ਗੱਲ ਤੇ ਮਿੱਟੀ ਪੈ ਗਈ, ਉਧਰੋਂ ਵੀ ਇਹਨੇ ਚੰਗੇ ਪੈਸੇ ਖਾ ਲਏ। ਉਸ ਤੋਂ ਬਾਅਦ ਇਸ ਮਾਂ ਦੇ ਪੁੱਤ ਨੇ ਕੀ ਸੋਚਿਆ ਵੀ ਸਾਡੇ ਕੋਲੇ ਹੈਗੀ 4.5 ਕਿੱਲੇ ਜ਼ਮੀਨ ਤੇ ਮੇਰੇ ਪਿਓ ਦੇ ਨਾਂ ਵੀ 1.5 ਕਿੱਲਾ ਤੇ 1.5-1.5 ਕਿੱਲਾ ਮੇਰੇ ਦੋਨਾਂ ਚਾਚਿਆਂ ਦੇ ਨਾਂ ਹੈ। ਇਸ ਬੰਦੇ ਨੇ ਕੀ ਕੀਤਾ, ਇਹਨੇ ਆਪਦੇ ਪਿੰਡੋਂ ਉਹ ਜ਼ਮੀਨ ਵੇਚਤੀ, ਆਪਦੀ ਜ਼ਮੀਨ ਵੇਚ ਕੇ ਇਹਨੇ ਕਿਸੇ ਹੋਰ ਪਿੰਡ ਜਾ ਕੇ ਜ਼ਮੀਨ ਲੈ ਲਈ। ਚਲੋ ਜੀ, 4.5 ਕਿੱਲੇ ਵੇਚੇ ਇਹਨੇ, 6 ਕਿੱਲੇ ਜ਼ਮੀਨ ਦੇ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਬਣਾ ਲਏ। ਹੁਣ ਦੇਖੋ ਇਸ ਬੰਦੇ ਨੇ ਚਲਾਕੀ ਕੀ ਖੇਡੀ। ਜਦੋਂ ਇਹ ਬੰਦਾ ਨਵੇਂ ਪਿੰਡ ਦੇ ਵਿੱਚ ਜਾਂਦਾ, ਉੱਥੇ ਜਾ ਕੇ ਇਹ ਬੰਦਾ ਆਪਦੀ ਗੋਤ ਬਦਲ ਲੈਂਦਾ। ਇਹ ਹੈਗਾ ਤਾਂ ਕਿਸੇ ਹੋਰ ਕਾਸਟ ਦਾ ਸੀਗਾ, ਪਰ ਜਦੋਂ ਇਹ ਨਵੇਂ ਪਿੰਡ ਦੇ ਵਿੱਚ ਜਾ ਕੇ ਜ਼ਮੀਨ ਲੈਂਦਾ, ਉੱਥੇ ਰਹਿਣ ਲੱਗ ਜਾਂਦਾ, ਤਾਂ ਉੱਥੇ ਜਾ ਕੇ ਇਹ ਜੱਟ ਸਿੱਖ ਬਣ ਜਾਂਦਾ ਤੇ ਆਪਦੇ ਪਿੱਛੇ ਜੱਟਾਂ ਦਾ ਗੋਤ ਲਾ ਲੈਂਦਾ। ਚਲੋ ਜੀ, ਜਦੋਂ ਜੱਟਾਂ ਦਾ ਗੋਤ ਲਾ ਲੈਂਦਾ, ਹੁਣ ਇਹਦੀ ਉਮਰ 26-27 ਸਾਲ ਹੋਈ ਪਈ ਸੀਗੀ। ਉਸ ਤੋਂ ਬਾਅਦ ਇਹਨੂੰ ਰਿਸ਼ਤਾ ਹੁੰਦਾ ਤੇ ਇਹ ਪਤੰਦਰ ਫਿਰ ਵਿਆਹਿਆ ਵੀ ਜੱਟਾਂ ਦੇ ਘਰੇ ਹੀ ਜਾਂਦਾ, ਕਿਉਂਕਿ ਹੁਣ ਨਵੇਂ ਪਿੰਡ ਦੇ ਵਿੱਚ ਗਿਆ ਹੋਇਆ ਸੀਗਾ ਤੇ ਕਿਸੇ ਨੂੰ ਪਤਾ ਨਹੀਂ ਸੀ ਵੀ ਇਹ ਜੱਟ ਆ ਜਾਂ ਕਿਸੇ ਹੋਰ ਕਾਸਟ ਦਾ। ਚਲੋ ਜੀ, ਜਦੋਂ ਜੱਟਾਂ ਘਰੇ ਵਿਆਹਿਆ ਗਿਆ, ਸੋਹਣੀ ਸੁਨੱਖੀ ਕੁੜੀ ਮਿਲ ਗਈ, ਬਾਲ ਬੱਚਾ ਹੋ ਗਿਆ। ਉਸ ਤੋਂ ਬਾਅਦ ਜਿਹੜੇ ਹੁਣ ਇਹਦੇ ਦੋ ਛੜੇ ਚਾਚੇ ਸਨ, ਹੁਣ ਉਹ ਇਹਦੀਆਂ ਅੱਖਾਂ 'ਚ ਰੜਕਣ ਲੱਗ ਗਏ। ਹੁਣ ਇਸ ਬੰਦੇ ਨੇ ਕੀ ਕੀਤਾ ਕਿ ਉਹਨਾਂ ਦੋਨਾਂ ਚਾਚਿਆਂ ਨੂੰ ਆਪਦੇ ਪਿੰਡ ਤੋਂ 30-40 ਕਿਲੋਮੀਟਰ ਦੀ ਦੂਰੀ ਤੇ ਕਿਸੇ ਜ਼ਿਮੀਂਦਾਰਾਂ ਦੇ ਨਾਲ ਸੀਰੀ ਰਖਾਤਾ, ਕਿਉਂਕਿ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ, ਨੇੜੇ ਨੇੜੇ ਦੀ ਜਾਣ ਪਛਾਣ ਬਣੀ ਹੋਈ ਸੀਗੀ। ਤਾਂ ਦੋਨਾਂ ਚਾਚਿਆਂ ਨੂੰ ਜਦੋਂ ਜ਼ਿਮੀਂਦਾਰਾਂ ਨਾਲ ਸੀਰੀ ਰਖਾਤਾ, ਘੱਟ ਤਨਖਾਹ ਤੇ ਰਖਾਤਾ, ਚਲੋ ਜ਼ਿਮੀਂਦਾਰਾਂ ਨੇ ਵੀ ਲਾਲਚ ਨਾਲ ਰੱਖ ਲਿਆ ਵੀ ਚਲੋ ਉਂਝ ਸੀਰੀ ਜ਼ਿਆਦਾ ਪੈਸੇ ਮੰਗਦੇ ਆ, ਵੀ ਘੱਟ ਰੇਟ 'ਚ ਬਣਦੇ ਪਏ, ਉਹਨਾਂ ਰੱਖ ਲਿਆ। ਉਹਨਾਂ ਚੱਲ ਪੈਸੇ ਦੇਣੇ ਸੀ ਵਿਚਾਰਿਆਂ ਨੇ। ਦੋਨੇ ਚਾਚਿਆਂ ਨੂੰ ਸੀਰੀ ਲਵਾ ਕੇ ਤੇ ਜਿੰਨੀ ਉਹਨਾਂ ਦੀ ਸਾਰੀ ਸਾਲ ਦੀ ਤਨਖਾਹ ਹੋਇਆ ਕਰੇ, ਸਾਰੀ ਆਪਦੇ ਅਕਾਊਂਟ 'ਚ ਪਵਾ ਲਿਆ ਕਰੇ, ਯਾਨੀ ਕਿ ਸਾਰੀ ਤਨਖਾਹ ਆਪ ਖਾ ਜਾਇਆ ਕਰੇ। ਉਹ ਵਿਚਾਰੇ ਉਸ ਜ਼ਿਮੀਂਦਾਰਾਂ ਦਾ ਗੋਹਾ ਸੁੱਟਦੇ ਫਿਰਦੇ ਸੀਗੇ, ਉਹਨਾਂ ਦੇ ਪੱਠੇ ਪਾਉਂਦੇ ਫਿਰਿਆ ਕਰਨ ਤੇ ਜਿੰਨੀ ਤਨਖਾਹ ਹੋਇਆ ਕਰੇ ਸਾਰੀ ਆਪਦੇ ਅਕਾਊਂਟ 'ਚ ਪਵਾ ਲਿਆ ਕਰੇ, ਕਿਉਂਕਿ ਉਹ ਵਿਚਾਰੇ ਭਲੇ ਮਾਣਸ ਸਨ, ਭੋਲੇ ਸਨ। ਜੇ ਉਹ ਚੁਸਤ ਚਲਾਕ ਹੁੰਦੇ ਤਾਂ ਵਿਆਹੇ ਨਾ ਜਾਂਦੇ। ਚਲੋ ਜੀ, ਉਸ ਤੋਂ ਬਾਅਦ ਜਦੋਂ ਦਾ ਵਿਆਹ ਹੋ ਜਾਂਦਾ, ਸਹੁਰੇ ਆਉਣ ਜਾਣ ਹੁੰਦਾ, ਤਾਂ ਇੱਕ ਦਿਨ ਇਹ ਅਚਾਨਕ ਸਹੁਰਿਆਂ ਦੇ ਨੌਹਰੇ 'ਚ ਜਾਂਦਾ, ਕਿਉਂਕਿ ਇਹਦੇ ਸਹੁਰਿਆਂ ਦਾ ਘਰ ਹੈਗਾ ਸੀ ਪਿੰਡ ਦੇ ਵਿਚਾਲੇ। ਜਿਹੜਾ ਨੌਹਰਾ ਸੀਗਾ ਉਹਨਾਂ ਦਾ, ਨੌਹਰਾ ਕਹਿ ਲਓ ਜਾਂ ਵਾੜਾ ਕਹਿ ਲਓ ਡੰਗਰਾਂ ਵਾਲਾ, ਉਹ ਕਿੱਲਾ ਕੁ ਦੂਰ ਸੀਗਾ ਇਹਨਾਂ ਦੇ ਘਰ ਤੋਂ, ਸਹੁਰਿਆਂ ਦੇ ਘਰ ਤੋਂ। ਤਾਂ ਇੱਕ ਦਿਨ ਇਹਦਾ ਸਹੁਰਾ ਕਹਿੰਦਾ ਵੀ ਆ ਤੈਨੂੰ ਮੱਝਾਂ ਮੁੱਝਾਂ ਵਿਖਾ ਕੇ ਲਿਆਵਾਂ। ਜਦੋਂ ਇਹ ਬੰਦਾ ਆਪਦੇ ਸਹੁਰੇ ਨਾਲ ਮੱਝਾਂ ਵਾਲੇ ਵਾੜੇ 'ਚ ਜਾਂਦਾ, ਕੀ ਦੇਖਦਾ ਵੀ ਚਾਰ ਪੰਜ ਮੱਝਾਂ ਨੇ, ਬਹੁਤ ਸੋਹਣੀਆਂ ਸੁਨੱਖੀਆਂ ਮੱਝਾਂ ਨੇ। ਤਾਂ ਇਸ ਬੰਦੇ ਦੇ ਦਿਮਾਗ 'ਚ ਇਹ ਗੱਲ ਚੱਲ ਪੈਂਦੀ ਆ ਵੀ ਕਿਉਂ ਨਾ ਮੈਂ ਇਹ ਮੱਝਾਂ ਚੋਰੀ ਕਰ ਲਾਂ, ਵੀ ਮੱਝਾਂ ਚੰਗੀਆਂ ਨੇ, ਚੋਰੀ ਕਰਕੇ ਗਾਂਹ ਵੇਚ ਦੂੰਗਾ, ਮੱਝਾਂ ਦਾ ਕਿਹੜਾ ਪਤਾ ਲੱਗਣਾ। ਚਲੋ ਜੀ, ਉਸ ਤੋਂ ਬਾਅਦ ਇਹ ਬੰਦਾ ਸਕੀਮ ਬਣਾ ਲੈਂਦਾ ਵੀ ਸਹੁਰਿਆਂ ਦੀਆਂ ਮੱਝਾਂ ਚੋਰੀ ਕਰਨੀਆਂ ਨੇ। ਚਲੋ ਜੀ, ਪਲੈਨਿੰਗ ਕਰਦਾ ਰਹਿੰਦਾ, ਪਲੈਨਿੰਗ ਕਰਦਿਆਂ ਕਰਦਿਆਂ ਇਹ 7-8 ਮਹੀਨੇ ਟਪਾ ਦਿੰਦਾ। ਹੌਲੀ ਹੌਲੀ ਦਾ ਸੰਪਰਕ ਹੁੰਦਾ, ਜਿਹੜੇ ਆ ਕੱਟੇ ਖਰੀਦਣ ਪਿੰਡਾਂ ਦੇ ਵਿੱਚੋਂ ਆਉਂਦੇ ਹੁੰਦੇ ਆ। ਚਲੋ ਜੀ, ਹੌਲੀ ਹੌਲੀ ਉਹਨਾਂ ਨਾਲ ਗਿੱਟ ਮਿੱਟ ਕਰਕੇ ਤੇ ਉਹਨਾਂ ਨਾਲ ਸਾਰੀ ਪਲੈਨਿੰਗ ਬਣਾ ਲੈਂਦਾ ਵੀ ਤੁਸੀਂ ਐਂ ਕਰੋ ਵੀ ਫਲਾਣੇ ਪਿੰਡ ਦੇ ਵਿੱਚ ਮੇਰੇ ਰਿਸ਼ਤੇਦਾਰ ਰਹਿੰਦੇ ਆ, ਤੁਸੀਂ ਉੱਥੇ ਮੱਝਾਂ ਚੋਰੀ ਕਰਕੇ ਲਿਆਉਣੀਆਂ ਨੇ ਤੇ ਬਾਕੀ ਸਾਰੀ ਜ਼ਿੰਮੇਵਾਰੀ ਮੇਰੀ ਆ, ਤੁਸੀਂ ਟੈਨਸ਼ਨ ਫਰੀ ਹੋ ਜਾਓ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ, ਮੈਂ ਉੱਥੋਂ ਦਾ ਪੂਰਾ ਭੇਤੀ ਆ। ਚਲੋ ਜੀ, ਕੱਟਿਆਂ ਵਾਲੇ ਇਹਦੇ ਨਾਲ ਰਲ ਕੇ ਤਿਆਰ ਹੋ ਜਾਂਦੇ ਆ ਤੇ ਜਿਸ ਦਿਨ ਇਹਨੇ ਮੱਝਾਂ ਚੋਰੀ ਕਰਨ ਦਾ ਪਲਾਨ ਬਣਾਇਆ ਹੁੰਦਾ, ਤਰੀਕ ਪੱਕੀ ਕੀਤੀ ਹੁੰਦੀ ਆ, ਤਾਂ ਇਹ 2-4 ਦਿਨ ਪਹਿਲਾਂ ਆਪਦੀ ਘਰ ਵਾਲੀ ਕੋਲੇ ਗਾਉਣ 'ਚ ਕੱਢਣ ਲੱਗ ਜਾਂਦਾ ਵੀ ਚੱਲ ਤੇਰੇ ਪੇਕਿਆਂ ਦੇ ਗੇੜੇ ਲਾ ਆਉਂਦੇ ਆ, ਮੁੜ ਕੇ ਕਣਕ ਬੀਜਣੀ ਹੈ, ਜੇ ਕਰਨਾ ਉਹ ਕਰਨਾ। ਤਾਂ ਤੁਹਾਨੂੰ ਪਤਾ ਹੈ ਘਰ ਵਾਲੀਆਂ ਤਾਂ ਪੇਕੇ ਜਾਣ ਨੂੰ ਪਹਿਲਾਂ ਹੀ ਤਿਆਰ ਹੁੰਦੀਆਂ ਨੇ। ਚਲੋ ਜੀ, ਇਹ ਆਪਦੀ ਘਰ ਵਾਲੀ ਨੂੰ ਉਸੇ ਦਿਨ ਹੀ ਸਹੁਰੇ ਲੈ ਕੇ ਜਾਂਦਾ ਜਿਹੜੇ ਦਿਨ ਉਹਨਾਂ ਨੇ ਤਰੀਕ ਪੱਕੀ ਕੀਤੀ ਹੁੰਦੀ ਹੈ ਕਿ ਇੰਨੀ ਤਰੀਕ ਨੂੰ ਮੱਝਾਂ ਚੋਰੀ ਕਰਨੀਆਂ ਨੇ। ਚਲੋ ਜੀ, ਇਹ ਬੰਦਾ ਆਪਦੇ ਸਹੁਰਿਆਂ ਦੇ ਘਰੇ ਜਾਂਦਾ, ਉੱਥੇ ਬੈਠਾ ਹੁੰਦਾ, ਸਾਲਾ ਇਹਦਾ ਛੋਟਾ ਹੁੰਦਾ, ਤਾਂ ਇਹ ਉੱਥੇ ਬੈਠਾ ਕੱਟਿਆਂ ਵਾਲੇ ਨੂੰ ਸਾਰਾ ਕੁਝ ਦੱਸ ਰਿਹਾ ਹੁੰਦਾ ਕਿ ਮੈਂ ਹੁਣ ਆਪਦੇ ਸਹੁਰਿਆਂ ਦੇ ਘਰ 'ਚ ਬੈਠਾ ਹੋਇਆ, ਤੁਸੀਂ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਇੱਥੋਂ ਮੱਝਾਂ ਕੱਢ ਕੇ ਲੈ ਜਾਓ, ਜੇ ਕੋਈ ਗੱਲਬਾਤ 19-21 ਹੋਈ ਤਾਂ ਮੈਂ ਆਪੇ ਸੰਭਾਲ ਲੂੰਗਾ। ਚਲੋ ਜੀ, ਇਹ ਬੰਦਾ ਆਪਦੇ ਸਹੁਰਿਆਂ ਦੇ ਘਰ ਬੈਠਾ ਹੁੰਦਾ, ਫੋਨ ਤੇ ਉਹਨਾਂ ਨਾਲ ਸਾਰੀ ਗੱਲਬਾਤ ਕਰ ਲੈਂਦਾ। ਰਾਤ ਨੂੰ 2-2:30 ਵਜੇ ਉਹ ਕੱਟਿਆਂ ਵਾਲੇ ਕੈਂਟਰ ਲੈ ਕੇ ਵੱਡਾ ਆਉਂਦੇ ਆ, ਉੱਥੋਂ ਮੱਝਾਂ ਕੱਢ ਕੇ, ਚਾਰੇ ਪੰਜੇ ਮੱਝਾਂ ਉੱਥੋਂ ਕੱਢ ਕੇ ਲੈ ਕੇ ਜਾਂਦੇ ਆ। ਪਿੰਡ ਦੇ ਵਿੱਚੋਂ ਤੋਰ ਕੇ ਬਾਹਰ-ਬਾਹਰ ਫਿਰਨੀ ਫਿਰਨੀ ਕੱਢ ਕੇ ਖੇਤਾਂ ਵੱਲ ਨੂੰ ਲੈ ਜਾਂਦੇ ਆ। ਉੱਥੇ ਕੈਂਟਰ ਖਿਲਾਰਿਆ ਹੁੰਦਾ ਤੇ ਉੱਥੋਂ ਮੱਝਾਂ ਲੱਦ ਕੇ ਫੁਰਰ ਹੋ ਜਾਂਦੇ ਆ। ਚਲੋ ਜੀ, ਸਵੇਰੇ ਜਦੋਂ ਸਹੁਰਾ ਮੱਝਾਂ ਦੀਆਂ ਧਾਰਾਂ ਕੱਢਣ ਲਈ ਜਾਂਦਾ ਵਾੜੇ 'ਚ, ਜਦੋਂ ਵਾੜੇ 'ਚ ਜਾਂਦਾ ਕੀ ਦੇਖਦਾ ਵੀ ਜਿੰਦਰਾ ਟੁੱਟਾ ਪਿਆ, ਵਾੜਾ ਖਾਲੀ ਹੋਇਆ ਪਿਆ। ਉਹ ਭੱਜ ਕੇ ਘਰੇ ਆਉਂਦਾ ਵੀ ਚੋਰੀ ਹੋ ਗਈ, ਚੋਰੀ ਹੋ ਗਈ। ਤਾਂ ਉੱਥੇ ਸਹੁਰਿਆਂ ਦੇ ਘਰ 'ਚ ਬੰਦਾ ਇਹੋ ਜਿਹੀ ਐਕਟਿੰਗ ਕਰਦਾ ਵੀ ਕਿਸੇ ਨੂੰ ਸ਼ੱਕ ਹੀ ਨਹੀਂ ਹੁੰਦਾ ਵੀ ਸਾਡਾ ਜਵਾਈ ਵੀ ਇਹੋ ਜਿਹਾ ਕੰਮ ਕਰ ਸਕਦਾ, ਕਿਉਂਕਿ ਤੁਹਾਨੂੰ ਪਤਾ ਆਪਦੇ ਜਵਾਈ ਭਾਈ ਤੇ ਕੌਣ ਸ਼ੱਕ ਕਰਦਾ। ਚਲੋ ਜੀ, ਉਸ ਤੋਂ ਬਾਅਦ ਚਲੋ ਜੀ ਸਹੁਰਿਆਂ ਤੋਂ ਆ ਜਾਂਦਾ, ਸਹੁਰੇ ਵਿਚਾਰੇ 2-4 ਦਿਨ ਪੁੱਛ ਪੜਤਾਲ ਕਰਦੇ ਆ, ਠੰਡੇ ਹੋ ਕੇ ਬਹਿ ਜਾਂਦੇ ਆ। ਜਿਹੜੇ ਕੱਟਿਆਂ ਨਾਲ ਰਲ ਕੇ ਇਹਨੇ ਮੱਝਾਂ ਚੋਰੀ ਕੀਤੀਆਂ ਸੀ, ਚਲੋ ਜੀ ਇਹਨੇ ਉਹਨਾਂ ਨਾਲ ਰਲ ਕੇ ਮੱਝਾਂ ਮੁੱਝਾਂ ਗਾਂਹ ਉਹਨਾਂ ਨੇ ਵੇਚਤੀਆਂ ਯੂਪੀ ਜਾਪੀ ਵਾਲੇ ਪਾਸੇ। ਉਸ ਤੋਂ ਬਾਅਦ ਇਸ ਬੰਦੇ ਦਾ ਉਹਨਾਂ ਕੱਟਿਆਂ ਵਾਲੇ ਦੇ ਨਾਲ ਰੌਲਾ ਪੈ ਗਿਆ ਪੈਸਿਆਂ ਨੂੰ ਲੈ ਕੇ।
ਕਿਉਂਕਿ ਹੋ ਸਕਦਾ ਉਹ ਵੱਧ ਪੈਸੇ ਰੱਖਦੇ ਹੋਣ, ਇਹਨੂੰ ਘੱਟ ਦਿੰਦੇ ਹੋਣ। ਤਾਂ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ, ਇਹ ਆਪਸ 'ਚ ਲੜ ਪੈਂਦੇ ਆ ਤੇ ਇਹਦੇ ਕੋਲੋਂ ਉਹ ਕੱਟਿਆਂ ਵਾਲੇ ਦਾ ਸਿਰ ਪਾੜ ਜਾਂਦਾ। ਚਲੋ ਜਦੋਂ ਸਿਰ ਪਾੜ ਜਾਂਦਾ ਤੇ ਗੱਲ ਵੱਧ ਜਾਂਦੀ ਆ, ਉਹ ਜਾ ਕੇ ਥਾਣੇ ਪੇਸ਼ ਹੋ ਜਾਂਦੇ ਆ। ਉਹ ਕਹਿੰਦੇ ਵੀ ਇਹਨੇ ਮੇਰਾ ਸਿਰ ਪਾੜਿਆ। ਹੌਲੀ ਹੌਲੀ ਗੱਲਾਂ ਖੁੱਲ੍ਹਦੀਆਂ ਖੁੱਲ੍ਹਦੀਆਂ ਤੇ ਵਿੱਚ ਹੀ ਉਹ ਦੂਜਾ ਭੇਤ ਖੁੱਲ੍ਹ ਜਾਂਦਾ ਵੀ ਇਸ ਬੰਦੇ ਨੇ ਸਹੁਰਿਆਂ ਤੋਂ ਆਪਦੀਆਂ ਮੱਝਾਂ ਚੋਰੀ ਕਰਾਈਆਂ ਸਨ ਸਾਨੂੰ, ਵੀ ਉਹਨਾਂ ਪੈਸਿਆਂ ਦਾ ਰੌਲਾ। ਚਲੋ ਜੀ, ਉਹ ਗੱਲ ਇਹਦੀ ਘਰ ਵਾਲੀ ਨੂੰ ਵੀ ਪਤਾ ਲੱਗ ਗਈ, ਇਹਦੇ ਸਹੁਰਿਆਂ ਨੂੰ ਪਤਾ ਲੱਗ ਗਈ। ਹੁਣ ਸਹੁਰਿਆਂ ਵਿਚਾਰਿਆਂ ਨੇ ਕੀ ਬੋਲਣਾ ਸੀ, ਜਵਾਈ ਭਾਈ ਦਾ ਕੰਮ ਸੀਗਾ। ਉਹ ਕਹਿੰਦੇ ਵੀ ਚੁੱਪ ਕਰ ਜਾਓ, ਸਾਡੀ ਕੁੜੀ ਦਾ ਘਰ ਉੱਜੜ ਜੂਗਾ। ਤੁਹਾਨੂੰ ਪਤਾ ਕਿ ਧੀਆਂ ਪਿੱਛੇ ਮਾਪਿਆਂ ਨੂੰ ਬਹੁਤ ਕੁਝ ਜਰਨਾ ਪੈਂਦਾ। ਪਰ ਕਿਤੇ ਨਾ ਕਿਤੇ ਇਹਦੀ ਘਰ ਵਾਲੀ ਦੇ ਦਿਲ 'ਚੋਂ ਖੁੰਦਕ ਸੀ ਵੀ ਇਸ ਬੰਦੇ ਨੇ ਬਹੁਤ ਗਲਤ ਕੰਮ ਕਰਿਆ ਕਿ ਮੇਰੇ ਪੇਕੇ ਦੀਆਂ ਮੱਝਾਂ ਚੋਰੀ ਕਰਕੇ ਵੇਚਤੀਆਂ। ਚਲੋ ਜੀ, ਘਰ ਵਾਲੀ ਵਿਚਾਰੀ ਮਜਬੂਰ ਸੀ, ਉਹ ਵੀ ਇਹਨੇ ਚੁੱਪ ਕਰਕੇ ਉਹਨੇ ਉਸ ਗੱਲ ਤੇ ਮਿੱਟੀ ਪਾਤੀ। ਉਸ ਤੋਂ ਬਾਅਦ ਇਸ ਬੰਦੇ ਨੇ ਕੀ ਕੀਤਾ, ਟਰਾਂਸਫਾਰਮਾਂ 'ਚੋਂ ਤੇਲ ਕੱਢਣਾ ਸ਼ੁਰੂ ਕਰਤਾ। ਦੋ ਤਿੰਨ ਬੰਦੇ ਇਹਨੇ ਹੋਰ ਆਪਦੇ ਨਾਲ ਰਲਾ ਲਏ, ਸਵਿਫਟ ਗੱਡੀ ਇਹਦੇ ਕੋਲ ਹੈਗੀ ਸੀਗੀ। ਚਲੋ ਜੀ, ਜਦੋਂ ਇਹਨੇ ਟਰਾਂਸਫਾਰਮਰ ਤੇਲ ਕੱਢਣਾ ਸ਼ੁਰੂ ਕਰਤਾ ਤਾਂ ਇੱਕ ਦਿਨ ਇਹ ਰਾਤ ਨੂੰ ਘਰੋਂ ਟਰਾਂਸਫਾਰਮਰ 'ਚ ਤੇਲ ਕੱਢਣ ਲਈ ਜਾਂਦਾ ਤੇ ਉਹਨਾਂ ਜ਼ਿਮੀਂਦਾਰਾਂ ਨੇ ਉਹ ਟਰਾਂਸਫਾਰਮਰ ਸ਼ਾਰਟ ਕੀਤਾ ਹੁੰਦਾ, ਕਿਉਂਕਿ ਅੱਗੇ ਵੀ ਚੋਰੀਆਂ ਚਾਰੀਆਂ ਉੱਥੇ ਬਹੁਤ ਹੁੰਦੀਆਂ ਸੀ ਉਸ ਇਲਾਕੇ ਦੇ ਵਿੱਚ। ਜਦੋਂ ਇਹ ਸੁੱਚ ਕੱਟ ਕੇ ਟਰਾਂਸਫਾਰਮਰ ਉੱਪਰ ਚੜ੍ਹਦਾ ਤੇ ਟਰਾਂਸਫਾਰਮਰ ਸ਼ਾਰਟ ਕੀਤਾ ਹੁੰਦਾ, ਜਦੋਂ ਇਹ ਜਾ ਕੇ ਹੱਥ ਲਾਉਂਦਾ ਤੇ ਇਹਨੂੰ ਕਰੰਟ ਲੱਗ ਜਾਂਦਾ ਤੇ ਇਹ ਉੱਥੇ ਪੁੱਠਾ ਟੰਗਿਆ ਜਾਂਦਾ। ਜਿਹੜੇ ਇਹਦੇ ਨਾਲ ਦੋ ਹੋਰ ਸੀਗੇ, ਜਦੋਂ ਦੇਖਿਆ ਵੀ ਇਹਨੂੰ ਕਰੰਟ ਲੱਗ ਗਿਆ, ਉਹ ਭੱਜ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡੇ ਤੇ ਐਵੇਂ ਕਤਲ ਦਾ ਕੇਸ ਪੈ ਜਾਊਗਾ। ਸਵੇਰੇ ਉਹ ਜ਼ਿਮੀਂਦਾਰ ਦੇਖਦੇ ਆ ਵੀ ਬੰਦੇ ਨੂੰ ਕਰੰਟ ਲੱਗ ਕੇ ਥੱਲੇ ਡਿੱਗਾ ਪਿਆ, ਸਵਿਫਟ ਗੱਡੀ ਕੋਲ ਖੜ੍ਹੀ ਆ। ਚਲੋ ਜੀ, ਪਿੰਡ ਦੇ ਵਿੱਚ ਗੱਲ ਉੱਡ ਗਈ, ਹੌਲੀ ਹੌਲੀ ਇਹਨਾਂ ਦੇ ਘਰੇ ਗੱਲ ਆ ਗਈ, ਸਹੁਰਿਆਂ ਦੇ ਘਰੇ ਗੱਲ ਆ ਗਈ, ਸਹੁਰੇ ਭੱਜ ਕੇ ਗਏ। ਜਾ ਕੇ ਕੀ ਦੇਖਿਆ ਵੀ ਜਵਾਈ ਮਰਿਆ ਪਿਆ। ਕਰਨ ਕੀ ਗਿਆ ਸੀ? ਤੇਲ ਕੱਢਣ ਗਿਆ ਸੀ, ਚੋਰੀ ਕਰਨ ਗਿਆ ਸੀ। ਹੁਣ ਦੇਖੋ ਵੀ ਇੱਕ ਬੰਦੇ ਦੇ ਦਿਮਾਗ 'ਚ ਪੈਸਾ ਇੰਨਾ ਕੁ ਵੜ ਗਿਆ ਕਿ ਉਸ ਬੰਦੇ ਨੇ ਨਾ ਸਹੁਰਿਆਂ ਦਾ ਘਰ ਵੇਖਿਆ, ਨਾ ਆਪਦੇ ਚਾਚੇ ਤਾਇਆਂ ਨੂੰ ਬਖਸ਼ਿਆ, ਤੇ ਆਖਰ ਨੂੰ ਪੈਸੇ ਦੇ ਲਾਲਚ ਤੇਲ ਕੱਢਦਾ ਕੱਢਦਾ ਆਪਦੀ ਜਾਨ ਤੋਂ ਹੱਥ ਧੋ ਬੈਠਾ। ਇਸ ਕਰਕੇ ਭਰਾਵੋ, ਪੈਸੇ ਨੂੰ ਇੰਨਾ ਕੁ ਮੁੱਖ ਨਾ ਰੱਖੋ ਕਿ ਆਪਦੀ ਜਾਨ ਤੋਂ ਵੀ ਬੰਦੇ ਨੂੰ ਹੱਥ ਧੋਣੇ ਪੈ ਜਾਣ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਬਹੁਤ ਸਾਰੇ ਅੱਜ ਵੀ ਦੁਨੀਆ ਦੇ ਵਿੱਚ ਇਹੋ ਜਿਹੇ ਬੰਦੇ ਹੈਗੇ ਜਿਨ੍ਹਾਂ ਲਈ ਪੈਸੇ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈਗੀ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹੋ ਜਿਹੀ ਗਲਤੀ ਕੋਈ ਦੁਬਾਰਾ ਬੰਦਾ ਨਾ ਕਰੇ। ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।